ਸਤਿ ਸ਼੍ਰੀ ਅਕਾਲ ਜੀ, Anant fashion boutique and food ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਇਸ ਸਲਵਾਰ ਦੀ ਮੂਹਰੀ ਬਣਾਵਾਂਗੇ ਜੀ ਡਿਜ਼ਾਈਨ ਵਾਲੀ। ਤੇ ਇਸ ਤੋਂ ਪਹਿਲਾਂ ਮੈਂ ਵੀਡੀਓ ਗਲਿਆਂ ਦੀਆਂ ਬਣਾ ਰਹੀ ਸੀ ਜੀ। ਚਲੋ ਹੁਣ ਆਪਾਂ ਮੂਹਰੀਆਂ ਦੀਆਂ ਵੀ ਕੁਛ ਡਿਜ਼ਾਈਨ ਬਣਾਵਾਂਗੇ। ਇਹ ਦੇਖੋ ਜੀ, ਇਹ ਹੈਗੀ ਆ ਪਾਕਿਸਤਾਨੀ ਸਲਵਾਰ ਦੀ ਮੂਹਰੀ। ਤੁਸੀਂ ਭਾਵੇਂ ਤੁਹਾਡੀ ਗੋਡਿਆਂ ਵਾਲੀ ਵੀ ਪੱਲਿਆਂ ਵਾਲੀ ਸਲਵਾਰ ਹੈ, ਉਹਦੀ ਵੀ ਸੇਮ ਤਰੀਕੇ ਨਾਲ ਬਣਾ ਸਕਦੇ ਹੋ ਮੂਹਰੀ, ਅਤੇ ਬਾਜੂ 'ਤੇ ਵੀ ਇਹੀ ਡਿਜ਼ਾਈਨ ਬਣਾ ਸਕਦੇ ਹੋ ਜਿਹੜਾ ਮੈਂ ਦੱਸ ਰਹੀ ਹਾਂ। ਇਹ ਤੁਸੀਂ ਘੇਰੇ 'ਤੇ ਵੀ ਬਣਾ ਸਕਦੇ ਹੋ ਅਤੇ ਪੈਂਟ ਪਲਾਜੋ 'ਤੇ ਵੀ ਬਣਾ ਸਕਦੇ ਹੋ। ਤਰੀਕਾ ਬਸ ਜਿਵੇਂ ਕਿ ਉਹਨਾਂ ਦੀ ਮੂਹਰੀ ਹੁੰਦੀ ਹੈਗੀ, ਬਾਜੂ ਦੀ ਮੂਹਰੀ ਬਾਜੂ ਦੇ ਹਿਸਾਬ ਨਾਲ ਜੜੀ ਜਾਊਗੀ ਅਤੇ ਪਲਾਜੋ ਦੀ ਪਲਾਜੋ ਦੇ ਹਿਸਾਬ ਨਾਲ, ਇਹਦੀ ਵੀ ਆਪਣੀ ਸਲਵਾਰ ਦੀ ਮੂਹਰੀ ਉਹਦੇ ਹਿਸਾਬ ਨਾਲ ਜੜੀ ਜਾਊ, ਪਰ ਤਰੀਕਾ ਸੇਮ ਰਹਿਣਾ ਜੀ। ਇਹ ਦੇਖੋ ਜੀ, ਆਪਾਂ ਨੇ ਆਪਣੀ ਮੂਹਰੀ ਦੀ ਜਿਹੜੀ ਚੌੜਾਈ ਹੈਗੀ ਹੈ ਉੱਨੀ ਅਠਾਰਾਂ ਉੱਨੀ ਇੰਚ ਹੈਗੀ, ਅਤੇ ਆਪਾਂ ਜਿੱਡੀ ਵੀ ਮਰਜ਼ੀ ਮੂਹਰੀ ਰੱਖ ਸਕਦੇ ਹਾਂ ਉਹਦੀ, ਵੀ ਸੱਤ ਰੱਖ ਸਕਦੇ ਹਾਂ, ਸਾਢੇ ਸੱਤ ਰੱਖ ਸਕਦੇ ਹਾਂ, ਅੱਠ ਨੌ, ਨੌ ਤੋਂ ਘੱਟ ਘੱਟ ਉਹਦੀ ਮੂਹਰੀ ਰਹਿ ਜੂਗੀ। ਆਪਾਂ ਨੇ ਲੈਣੇ ਆ ਜੀ ਫਿਊਜ਼ਨ ਪੇਪਰ ਵੀ ਪੇਸਟਿੰਗ, ਪੇਪਰ ਪੇਸਟਿੰਗ। ਇਹ ਦੇਖੋ ਜੀ, ਆਪਾਂ ਇੱਕ ਸਾਈਡ ਤੋਂ ਜ਼ਿਆਦਾ ਸੀਗੀ ਉਹਦੀ ਜਿਹੜੀ ਲੰਬਾਈ ਸੀਗੀ ਛੱਬੀ ਪੱਚੀ ਛੱਬੀ ਇੰਚ ਬਣਦੀ ਸੀ, ਇੰਨੀ ਜ਼ਿਆਦਾ ਆਪਾਂ ਨੇ ਵੀ ਵੇਸਟ ਨਹੀਂ ਕਰਨੀ। ਜਿਹੜੀ ਸਾਈਡ ਤੋਂ ਥੋੜ੍ਹੀ ਜਿਹੀ ਘੱਟ ਚ ਚੌੜਾਈ ਵਾਲਾ ਆਪਾਂ ਉਹ ਉੱਥੋਂ ਲੈ ਲਾਂਗੇ। ਛੇ ਕੁ ਇੰਚ ਆਪਾਂ ਨੇ ਇਹ ਪੱਟੀ ਚੌੜੀ ਲਈ ਹੈ, ਇਹ 'ਚੋਂ ਆਪਾਂ ਅੱਧੋ ਅੱਧ ਕਰਕੇ ਦੋ ਪੱਟੀਆਂ ਬਣਾ ਲਾਂਗੇ ਜੀ। ਇਹ ਫਿਊਜ਼ਨ ਪੇਪਰ ਮੈਂ ਪਹਿਲਾਂ ਪੱਟੀਆਂ ਦੋ ਤਾਂ ਕਰਕੇ ਕੱਟ ਰਹੀ ਹਾਂ ਜੀ, ਆਪਾਂ ਇਕੱਠੇ ਵੀ ਇਕੱਠੀ ਵੀ ਕੱਟ ਸਕਦੇ ਸੀ ਇਹਨੂੰ, ਕਿਉਂਕਿ ਆਪਣੇ ਵੀ ਇਹ ਹੈ ਵੀ ਬਾਅਦ ਵਿੱਚ ਥੋੜ੍ਹਾ ਬਹੁਤਾ ਕਾਣ ਨਾ ਪੈ ਪੈ ਜੇ, ਇਸ ਲਈ ਤੁਸੀਂ ਪਹਿਲਾਂ ਹੀ ਇਸ ਤਰੀਕੇ ਨਾਲ ਸਾਢੇ ਕੁ ਛੇ ਇੰਚ ਇਹ ਚੜਾ ਚੌੜੀ ਸੀਗੀ ਜਿਹੜੀ ਪੱਟੀ ਹੈ, ਇਹਦੇ ਵਿੱਚੋਂ ਮੈਂ ਅੱਧੋ ਅੱਧ ਕਰ ਲਿਆ ਜੀ। ਬਾਈ ਕੁ ਇੰਚ ਮੈਂ ਇਹ ਲੰਬੀ ਲਈ ਹੈਗੀ, ਜਿਵੇਂ ਉੱਨੀ ਕੁ ਇੰਚ ਚੌੜਾ ਜਿਹੜੀ ਮੂਹਰੀ ਦਾ ਕੱਪੜਾ ਸੀਗਾ, ਅਤੇ ਆਪਾਂ ਨੇ ਦੋ ਤਿੰਨ ਇੰਚ ਵੱਧ ਰੱਖ ਲਿਆ ਵੀ ਕੋਈ ਜਦੋਂ ਪਿੰਟੈਕਸ ਪੈਣਗੇ, ਆਪਾਂ ਪਿੰਟੈਕਸ ਪਾ ਕੇ ਬਣਾ ਰਹੇ ਹਾਂ ਜੀ, ਕਿਉਂਕਿ ਜਦੋਂ ਆਪਾਂ ਨੇ ਉਹ ਸਿਲਾਈਆਂ ਮਾਰਨੀਆਂ ਨੇ ਉਹਦੇ ਵਿੱਚ ਵੀ ਕੱਪੜਾ ਚਲਿਆ ਜਾਊਗਾ, ਇਸ ਲਈ ਘੱਟ ਨਾ ਰਹਿ ਜੇ ਜੀ, ਕਿਉਂਕਿ ਇਹਦੇ ਵਿੱਚ ਜੋੜ ਨਹੀਂ ਲੱਗਣਾ ਬਾਅਦ ਵਿੱਚ। ਆਪਾਂ ਨੇ ਜੀ ਕੱਪੜਾ ਲੈ ਲਿਆ ਵੀ ਜਿਹੜਾ ਆਪਣੇ ਕੱਪੜੇ 'ਚੋਂ ਕੱਪੜਾ ਬਚਿਆ ਹੁੰਦਾ ਉਹ ਲੈ ਲਿਆ, ਉਹਦੇ ਆਪਾਂ ਪੇਸਟ ਕਰ ਲਾਂਗੇ ਪੱਟੀਆਂ ਨੂੰ। ਦੇਖੋ ਜੀ, ਇੱਕ ਪੱਟੀ ਦੇ ਨੀਚੇ ਮੈਂ ਇੰਚ ਕੁ ਦਾ ਮਾਰਜਨ ਛੱਡਿਆ, ਫਿਰ ਇਹਨਾਂ ਦੋਨਾਂ ਪੱਟੀਆਂ ਦੇ ਸੈਂਟਰ 'ਚ ਵੀ ਮਾਰਜਨ ਛੱਡਿਆ, ਕਿਉਂਕਿ ਸਾਈਡਾਂ 'ਤੇ ਆਪਾਂ ਵੀ ਕੱਪੜਾ ਫਾਲਤੂ ਵੀ ਥੋੜ੍ਹਾ ਥੋੜ੍ਹਾ ਅੱਧਾ ਅੱਧਾ ਇੰਚ ਪੌਣਾ ਪੌਣਾ ਇੰਚ ਰੱਖਾਂਗੇ। ਦੋਨੋਂ ਪੱਟੀਆਂ ਨੂੰ ਇਸ ਤਰੀਕੇ ਨਾਲ ਤੁਸੀਂ ਪੇਸਟ ਕਰ ਲੈਣਾ ਜੀ। ਇਸ ਤੋਂ ਬਾਅਦ ਆਪਾਂ ਨੇ ਲਾਉਣੇ ਨੇ ਨਿਸ਼ਾਨ। ਤੁਸੀਂ ਇਹ ਨਿਸ਼ਾਨ ਵੱਧ ਘੱਟ ਚੌੜੇ ਲਾ ਸਕਦੇ ਹੋ, ਇਹਦਾ ਕੋਈ ਚੱਕਰ ਨਹੀਂ। ਮੈਂ ਸਿਰਫ ਇਹ ਜਿਹੜਾ ਆਪਣਾ ਸਕੇਲ ਹੈਗਾ ਇਹਦੀ ਚੌੜਾਈ ਜਿੰਨੀ ਹੀ ਚੌੜੀ ਜਿਹੜੇ ਨਿਸ਼ਾਨ ਲਾ ਲਏ। ਇਹ ਮੈਂ ਥੋੜ੍ਹੇ ਜਿਹੇ ਵੀ ਟੇਢੇ ਨਿਸ਼ਾਨ ਲਾਏ ਨੇ, ਜਿਵੇਂ ਕਿ ਆਪਾਂ ਰੇਪ ਪੱਟੀ ਕੱਟਦੇ ਹੁੰਦੇ ਹਾਂ।
ਇਹ ਦੇਖੋ ਜੀ, ਇਹ ਮੇਰੇ ਕੋਲ ਹੈਗਾ ਵੀ ਹੀਟ ਇਰੇਜ਼ੇਬਲ ਜਿਹੜਾ ਪੈਨ ਹੈਗਾ, ਇਹ ਜਦੋਂ ਆਪਾਂ ਪ੍ਰੈਸ ਕਰਾਂਗੇ ਉਦੋਂ ਇਹਨੇ ਮਿਟ ਜਾਣਾਗਾ। ਇਹਦੇ ਨਾਲ ਆਪਾਂ ਨੇ ਨਿਸ਼ਾਨ ਲਾ ਲੈਣੇ ਨੇ। ਜੇਕਰ ਇਹ ਤੁਹਾਡੇ ਕੋਲ ਨਹੀਂ ਹੈਗਾ ਤਾਂ ਤੁਸੀਂ ਮਾਰਕਰ ਨਾਲ ਵੀ ਨਿਸ਼ਾਨ ਲਾ ਸਕਦੇ ਹੋ, ਤੇ ਦੂਸਰਾ ਤਰੀਕਾ ਤੁਸੀਂ ਪ੍ਰੈਸ ਨਾਲ ਵੀ ਵੀ ਜਿਵੇਂ ਇੱਥੇ ਕਰੀਜਾਂ ਬਣਾ ਕੇ, ਪਰ ਐਂ ਆ ਜੀ ਵੀ ਉਹ ਕਰੀਜਾਂ ਵਾਲਾ ਵੀ ਸਹੀ ਨਹੀਂ ਰਹਿੰਦਾ, ਵੀ ਇਸ ਲਈ ਆਪਾਂ ਮਾਰਕਰ ਨਾਲ ਹੀ ਨਿਸ਼ਾਨ ਲਾਵਾਂਗੇ। ਇਹ ਜਿਹੜਾ ਮੇਰੀਆਂ ਭੈਣਾਂ ਵੀ ਨਵਾਂ ਸਿਲਾਈ ਦਾ ਕੰਮ ਸਿੱਖਦੀਆਂ ਨੇ, ਉਹਨਾਂ ਲਈ ਮਾਰਕਰ ਨਾਲ ਨਿਸ਼ਾਨ ਲਾਉਣੇ ਜਾਂ ਇਹ ਇਰੇਜ਼ੇਬਲ ਪੈਨ ਨਾਲ ਵੀ ਸੌਖੇ ਨੇ, ਪ੍ਰੈਸ ਨਾਲ ਸਹੀ ਨਹੀਂ। ਕਈ ਵਾਰੀ ਪ੍ਰੈਸ ਟੇਢੀ ਚਲੀ ਜਾਵੇ ਹੈ ਨਾ, ਫਿਰ ਆਪਣਾ ਜਿਹੜਾ ਪਿੰਟੈਕਸ ਦੀ ਸਿਲਾਈ ਆ ਉਹ ਵੀ ਟੇਢੀ ਹੀ ਜਾਊਗੀ। ਇਹ ਦੋਨੋਂ ਪੱਟੀਆਂ ਮੈਂ ਬਰਾਬਰ ਤੇ ਰੱਖ ਲਈਆਂ ਜੀ, ਸਮੇਤ ਇਹਨਾਂ ਦਾ ਕੱਪੜਾ। ਤੇ ਦੇਖੋ ਦੋਨਾਂ ਤੇ ਆਪਾਂ ਇਕੱਠਿਆਂ ਤੇ ਨਿਸ਼ਾਨ ਲਾ ਰਹੇ ਹਾਂ, ਜਿਵੇਂ ਮੈਂ ਰੱਖੇ ਨੇ ਉਸ ਤਰੀਕੇ ਨਾਲ ਤੁਸੀਂ ਰੱਖ ਲਿਓ। ਇਹਦੇ ਵਿੱਚ ਆਪਾਂ ਨੇ ਦੇਖੋ ਇੰਨੀ ਕੁ ਵੀ ਲਾ ਲਓ ਦੋ ਕੁ ਇੰਚ ਦੀ ਚੌੜਾਈ ਤੇ ਨਿਸ਼ਾਨ ਲਾਏ ਨੇ। ਤੁਸੀਂ ਨੇੜੇ ਨੇ ਜਿੰਨਾ ਵੀ ਮਰਜ਼ੀ ਚੌੜੇ ਜਾਂ ਵੱਧ, ਵੀ ਦੋ ਇੰਚ ਤੋਂ ਵੱਧ ਚੌੜੇ ਤਾਂ ਨਹੀਂ ਵਧੀਆ ਲੱਗਣੇ ਜੀ। ਇਸ ਤੋਂ ਚੌੜਾਈ ਘਟਾ ਸਕਦੇ ਹੋ, ਪਰ ਵਧਾਇਓ ਨਾ, ਵੀ ਫਿਰ ਵਧੀਆ ਨਹੀਂ ਲੱਗਣੇ। ਹੁਣ ਇਹ ਦੇਖੋ ਜੀ, ਦੋ ਪੱਟੀਆਂ ਨੇ, ਦੋਨਾਂ ਪੱਟੀਆਂ ਤੇ ਆਪਣੇ ਇੱਕ ਵਾਰ 'ਚ ਨਿਸ਼ਾਨ ਲੱਗ ਗਏ। ਆਪਾਂ ਨੇ ਸਿਰਫ ਸਕੇਲ ਦਾ ਮਾਰਜਨ ਰੱਖ ਲਿਆ ਵੀ ਇੰਨੇ ਇੰਨੇ ਕੁ ਚੌੜੇ ਲਾ ਲਏ। ਹੁਣ ਜਿਹੜੀਆਂ ਇਹ ਆਪਾਂ ਨੇ ਨਿਸ਼ਾਨ ਲਾਏ ਸੀ, ਉੱਥੋਂ ਇਸ ਤਰ੍ਹਾਂ ਕਰੀਜ਼ ਬਣਾ ਲੈਣੀ ਹੈ ਤੇ ਆਪਾਂ ਨੇ ਜਿਹੜੀ ਸਿਲਾਈ ਲਾ ਲੈਣੀ ਹੈ। ਤੁਸੀਂ ਸਿਲਾਈ ਬਿਲਕੁਲ ਕਿਨਾਰੇ ਤੇ ਵੀ ਲਾ ਸਕਦੇ ਹੋ ਜੀ ਤੇ ਪੈਰ ਪੈਰ ਦੀ ਵੀ ਲਾ ਸਕਦੇ ਹੋ। ਇਹ ਤੁਹਾਡੀ ਆਪਣੀ ਇੱਛਾ ਵੀ ਕਿੰਨਾ ਕੁ ਜਿਹੜੀ ਚੌੜਾਈ ਪਿੰਟੈਕਸ ਦੀ ਰੱਖਣੀ ਹੈ, ਉਹ ਤੁਸੀਂ ਆਪਣੇ ਵੀ ਜਿਵੇਂ ਤੁਹਾਨੂੰ ਚੰਗਾ ਲੱਗੂ ਉਸ ਤਰੀਕੇ ਨਾਲ ਰੱਖ ਲਿਓ। ਇਹ ਦੇਖੋ ਜੀ, ਜਿਹੜੇ ਆਪਾਂ ਨੇ ਨਿਸ਼ਾਨ ਲਾਏ ਸੀ ਉਹਦੇ ਬਿਲਕੁਲ ਨਿਸ਼ਾਨਾਂ ਦੇ ਕਿਨਾਰਿਆਂ ਤੇ ਸਿਲਾਈ ਲਾ ਕੇ, ਕਿਨਾਰੇ ਤੋਂ ਵੀ ਸੂਤ ਭਰ ਕੇ ਨਿਸ਼ਾਨ ਛੱਡ ਕੇ ਕੱਪੜਾ ਮੈਂ ਪਿੰਟੈਕਸ ਨੇ ਜਿਹੜੇ ਪਾ ਲਏ। ਹੁਣ ਆਪਾਂ ਇਹਨਾਂ ਤੇ ਪ੍ਰੈਸ ਕਰ ਲਾਂਗੇ ਜੀ, ਤਾਂ ਕਿ ਜਿਹੜੀਆਂ ਸਿਲਾਈਆਂ ਨੇ ਚੰਗੀ ਤਰ੍ਹਾਂ ਬੈਠ ਜਾਣ। ਦੇਖੋ ਤੁਸੀਂ ਦੇਖ ਸਕਦੇ ਹੋ ਕਿੰਨੇ ਸੋਹਣੇ ਲੱਗ ਰਹੇ ਨੇ ਤੇ ਦੋਨੋਂ ਪੱਟੀਆਂ ਆਪਣੀਆਂ ਬਣ ਕੇ ਤਿਆਰ ਨੇ। ਹੁਣ ਆਪਾਂ ਇਹਨਾਂ ਨੂੰ ਮੂਹਰੀ ਤੇ ਜੜਾਂਗੇ ਜੀ। ਆਪਾਂ ਇਹ ਪਿੰਟੈਕਸ ਵਾਲੀ ਪੱਟੀ ਇਹ ਤੁਹਾਨੂੰ ਸਿੰਪਲ ਜੜ ਕੇ ਦਿਖਾਉਂਦੇ ਆ। ਅੱਗੇ ਆਪਾਂ ਇਹਨਾਂ ਪੱਟੀਆਂ ਤੋਂ ਵੀ ਡਿਜ਼ਾਈਨ ਬਣਾਉਣਾ ਤੁਹਾਨੂੰ ਦੱਸਾਂਗੇ ਵੀ ਇਹਦੇ ਵਿੱਚ ਆਪਾਂ ਹੋਰ ਡਿਜ਼ਾਈਨ ਜਿਵੇਂ ਕਿਵੇਂ ਬਣਾਈਏ, ਵੀ ਕਿਉਂਕਿ ਆਪਾਂ ਇਹ ਤੇ ਇਹ ਜਿਹੜੀ ਸਲਵਾਰ ਦੀ ਮੂਹਰੀ ਹੈਗੀ, ਇਹ ਤੇ ਆਪਾਂ ਸਿੰਪਲ ਜਿਹੜੀ ਪੱਟੀ ਜੜ ਰਹੇ ਹਾਂ। ਇਹ ਪੱਟੀ ਪਰ ਆਪਾਂ ਨੇ ਲੈਸ ਨਾਲ ਜੜਨੀ ਆ। ਇਹ ਤੁਹਾਨੂੰ ਦੱਸਦੀ ਹਾਂ ਜੀ, ਜਮੀ ਸੌਖੇ ਤਰੀਕੇ ਨਾਲ ਆਪਾਂ ਤੁਹਾਨੂੰ ਦੱਸਾਂਗੇ ਵੀ ਕਿਹੜਾ ਤਰੀਕਾ ਤੁਹਾਡੇ ਲਈ ਸੌਖਾ ਗਾ। ਇਹ ਦੇਖੋ ਜੀ, ਸਲਵਾਰ ਦਾ ਆਪਾਂ ਨੇ ਜਿਹੜਾ ਸਿੱਧਾ ਪਾਸਾ, ਇਹ ਸਿੱਧੇ ਪਾਸੇ ਐਵੇਂ ਇਸ ਤਰੀਕੇ ਨਾਲ ਪੱਟੀ ਤੁਹਾਡੀ ਪਲਟੀ ਜਾਊਗੀ, ਵੀ ਸਿੱਧੇ ਪਾਸੇ ਆ ਜੂਗੀ ਇਹ। ਇਸ ਤਰੀਕੇ ਨਾਲ ਆਪਾਂ ਨੇ ਇਹ ਪੱਟੀ ਲਾਉਣੀ ਹੈ। ਇਸ ਲਈ ਜਿਹੜਾ ਸਲਵਾਰ ਦਾ ਪੁੱਠਾ ਪਾਸਾ ਹੋਊਗਾ ਨਾ, ਉਹ ਪਾਸੇ ਰੱਖ ਲਿਓ। ਜਿਵੇਂ ਇੱਕ ਇਹ ਪੁੱਠਾ ਪਾਸਾ ਜੀ, ਇਹ ਉੱਪਰ ਹੈਗਾ।
ਤੇ ਆਪਾਂ ਨੇ ਪੱਟੀ ਦਾ ਵੀ ਪੁੱਠਾ ਪਾਸਾ ਉੱਪਰ ਰੱਖ ਲਿਆ ਤੇ ਸਲਵਾਰ ਦਾ ਵੀ, ਦੋਨੋਂ ਪਾਸੇ ਉੱਪਰ ਹੋਣੇ ਚਾਹੀਦੇ ਨੇ ਜੀ। ਇੱਧਰੋਂ ਸਲਵਾਰ ਦਾ ਪੁੱਠਾ ਪਾਸਾ ਉੱਪਰ ਹੋਣਾ ਚਾਹੀਦਾ ਤੇ ਇੱਧਰੋਂ ਤੁਹਾਡਾ ਪੱਟੀ ਦਾ ਪੁੱਠਾ ਪਾਸਾ ਉੱਪਰ ਹੋਣਾ ਚਾਹੀਦਾ ਗਾ। ਸਿੱਧੇ ਪਾਸੇ ਰੱਖ ਕੇ ਪੱਟੀ ਨਹੀਂ ਲਾਉਣੀ ਜੀ ਸਲਵਾਰ ਦੇ, ਇਹ ਆਪਾਂ ਪੁੱਠੇ ਪਾਸੇ ਰੱਖ ਕੇ ਲਾਉਣੀ ਹੈ। ਹੁਣ ਆਪਾਂ ਪੈਰ ਪਰ ਪੈਰ ਦਾ ਮਾਰਜਨ ਛੱਡਦੇ ਹੋਏ ਇਹ ਪੱਟੀ ਲਾ ਲਾਂਗੇ। ਨਾ ਤਾਂ ਆਪਾਂ ਨੇ ਸਲਵਾਰ ਦਾ ਕੱਪੜਾ ਜ਼ਿਆਦਾ ਖਿੱਚਣਾ, ਨਾ ਆਪਾਂ ਨੇ ਪੱਟੀ ਦਾ। ਜੇਕਰ ਆਪਾਂ ਪੱਟੀ ਦਾ ਕੱਪੜਾ ਖਿੱਚ ਰਹੇ ਹਾਂ ਤਾਂ ਉਨਾ ਕੁ ਹੀ ਸਲਵਾਰ ਦੇ ਦੇ ਕੱਪੜੇ ਨੂੰ ਵੀ ਖਿੱਚ ਪਾਇਓ। ਇਸ ਤਰੀਕੇ ਨਾਲ ਜੀ ਇਹ ਪੱਟੀ ਆਪਣੀ ਫੁੱਲਦੀ ਨਹੀਂ ਹੈਗੀ ਜਦੋਂ ਆਪਾਂ ਇਹਨੂੰ ਸਲਵਾਰ ਤੇ ਲਾਵਾਂਗੇ। ਹੁਣ ਆਪਾਂ ਦੂਸਰੇ ਪੱਲੇ ਨੂੰ ਵੀ ਇਸ ਤਰ੍ਹਾਂ ਧਰ ਲੈਣੇ ਆ। ਪੁੱਠਾ ਪਾਸਾ ਵੀ ਉੱਪਰ ਹੈ ਜੀ, ਜਿਹੜਾ ਸਲਵਾਰ ਦਾ ਪੁੱਠਾ ਪਾਸਾ ਉਹ ਵੀ ਉੱਪਰ ਹੈ ਤੇ ਜਿਹੜਾ ਪੱਟੀ ਦਾ ਪੁੱਠਾ ਪਾਸਾ ਉਹ ਵੀ ਉੱਪਰ ਹੈਗਾ। ਆਪਾਂ ਇਹ ਤੇ ਵੀ ਪੈਰ ਪੈਰ ਦੀ ਸਿਲਾਈ ਲਾ ਲੈਣੇ ਆ। ਹੁਣ ਇਹ ਜਿਹੜੀ ਆਪਣੀਆਂ ਪੱਟੀਆਂ ਨੇ ਇਹ ਸਲਵਾਰ ਨਾਲ ਜਿਹੜੀਆਂ ਜੜੀਆਂ ਗਈਆਂ, ਹੁਣ ਆਪਾਂ ਤੁਹਾਨੂੰ ਦੱਸਾਂਗੇ ਜੀ ਇਹ ਕਿਵੇਂ ਵੀ ਮੂਹਰੀ ਤੇ ਡਿਜ਼ਾਈਨ ਕਿਵੇਂ ਬਣਾਉਣਾ ਗਾ। ਇਹ ਦੇਖੋ ਜੀ, ਇਹ ਹੈਗਾ ਪੁੱਠਾ ਪਾਸਾ। ਆਪਾਂ ਨੇ ਪੁੱਠੇ ਪਾਸੇ ਪੱਟੀ ਰੱਖ ਕੇ ਤਾਂ ਪਲਟੀ ਹੈ ਜੀ, ਕਿਉਂਕਿ ਜਿਹੜੀ ਆਪਣੀ ਇਹ ਸਿਲਾਈ ਹੈ ਇਹ ਗੁੰਮ ਹੋ ਜੇ, ਵੀ ਧਾਗੇ ਜੇ ਨਾ ਨਿਕਲਣ, ਨਹੀਂ ਆਪਾਂ ਨੂੰ ਇਹ ਤੇ ਇੰਟਰਲੋਕ ਕਰਨੀ ਪਊਗੀ। ਬਾਕੀ ਕਿਨਾਰੇ ਤੇ ਧਾਗੇ ਨਿਕਲਦੇ ਵਧੀਆ ਵੀ ਨਹੀਂ ਲੱਗਦੇ। ਹੁਣ ਆਪਾਂ ਨੇ ਇਹਦੇ ਕਿਨਾਰੇ ਤੇ ਇੱਕ ਸਿਲਾਈ ਲਾਈ ਹੈ ਜੀ। ਇਹ ਦੇਖੋ, ਇਹ ਹੈਗਾ ਜਿਹੜੇ ਪਾਸੇ ਪੱਟੀ ਪਲਟੀ ਹੈਗੀ ਉਹ ਸਿੱਧਾ ਪਾਸਾ ਜੀ। ਪੁੱਠੇ ਪਾਸਿਓਂ ਆਪਾਂ ਪੱਟੀ ਸਿੱਧੇ ਪਾਸੇ ਨੂੰ ਪਲਟ ਦੇਣੀ ਹੈ। ਹੁਣ ਜਿਹੜਾ ਇਹ ਕੱਪੜਾ ਗਿਆ ਅੰਦਰ ਨੂੰ ਫੋਲਡ ਕਰਨਾ ਜੀ, ਪਰ ਆਪਾਂ ਲੈਸ ਲਾਵਾਂਗੇ। ਲੈਸ ਵੀ ਲਾਉਣ ਦਾ ਸੌਖਾ ਤਰੀਕਾ ਤੁਹਾਨੂੰ ਦੱਸ ਦਿਆਂ। ਜੇਕਰ ਤੁਸੀਂ ਐਵੇਂ ਪੱਟੀ ਅੰਦਰ ਫੋਲਡ ਕਰਨ ਵੇਲੇ ਹੀ ਮੋੜੋਗੇ ਤਾਂ ਤੁਹਾਡੇ ਤੋਂ ਸਹੀ ਨਹੀਂ ਮੁੜਨੀ। ਇਸ ਤੋਂ ਚੰਗਾ ਤਾਂ ਲੈਸ ਲੈ ਲਿਓ, ਉਹਦਾ ਜਿਹੜਾ ਪੁੱਠਾ ਪਾਸਾ ਉੱਪਰ ਰੱਖਣਾ ਤੇ ਨੀਚੇ ਪਿੰਟੈਕਸ ਵਾਲੀ ਸਾਈਡ ਸਿੱਧਾ ਰੱਖਣਾ। ਜਦੋਂ ਆਪਾਂ ਇਹਨੂੰ ਪਲਟਾਂਗੇ ਆਪੇ ਸਿੱਧਾ ਪਾਸਾ ਉੱਪਰ ਆ ਜਾਊਗਾ ਜੀ। ਇਸ ਤਰੀਕੇ ਨਾਲ ਦੇਖੋ ਜੀ ਆਪਣੀ ਇਹ ਲੈਸ ਲੱਗ ਜੂਗੀ। ਇਹ ਤੁਹਾਨੂੰ ਲਾ ਕੇ ਵੀ ਦਿਖਾਉਂਦੇ ਆ। ਤੇ ਸੌਖਾ ਤਰੀਕਾ ਇਹੀ ਹੈ ਜੀ, ਤੁਸੀਂ ਪਹਿਲਾਂ ਜਿਹੜੀ ਲੈਸ ਹੈਗੀ ਉਹਨੂੰ ਇਸ ਪੱਟੀ ਵਾਲੇ ਕੱਪੜੇ ਤੇ ਜੜ ਲਿਓ, ਫਿਰ ਇਸ ਤੋਂ ਬਾਅਦ ਲੈਸ ਸਮੇਤ ਪਲਟ ਦਿਓ। ਇਹ ਦੇਖੋ ਜੀ, ਇਹ ਹੁਣ ਲੈਸ ਜੜ ਲਈ ਆਪਾਂ ਨੇ। ਹੁਣ ਦੇਖੋ ਇਹਨੂੰ ਆਪਾਂ ਅੰਦਰ ਨੂੰ ਕੱਪੜਾ ਜਿਹੜਾ ਫੋਲਡ ਕਰਨਾ। ਇਹ ਦੇਖੋ, ਜਿੰਨੀ ਕੁ ਆਪਣੀ ਲੈਸ ਜਿੱਥੇ ਲਾਉਣੀ ਸੀ ਉੱਥੇ ਲੈਸ ਲੱਗ ਗਈ, ਜਿਹੜਾ ਫਾਲਤੂ ਕੱਪੜਾ ਸੀ ਉਹ ਆਪੇ ਅੰਦਰ ਫੋਲਡ ਹੋ ਗਿਆ। ਇਸ ਤਰੀਕੇ ਨਾਲ ਤੁਸੀਂ ਪੱਟੀ ਨੂੰ ਲਾ ਸਕਦੇ ਹੋ ਜੀ। ਦੇਖੋ, ਇਹ ਆਪਾਂ ਗੁੰਮ ਪੱਟੀ ਲਾ ਲਾਤੀ ਆਪਣੀ ਸਲਵਾਰ ਦੇ ਉੱਤੋਂ। ਜੇਕਰ ਤੁਹਾਡੀ ਸਲਵਾਰ ਗੋਡਿਆਂ ਵਾਲੀ ਹੈ ਤਾਂ ਵੀ ਤੁਸੀਂ ਇਸੇ ਤਰੀਕੇ ਨਾਲ ਮੂਹਰੀ ਬਣਾ ਸਕਦੇ ਹੋ। ਹੁਣ ਆਪਾਂ ਤੁਹਾਡੇ ਨਾਲ ਮੂਹਰੀਆਂ ਦੇ ਡਿਜ਼ਾਈਨ ਹੀ ਸ਼ੇਅਰ ਕਰਾਂਗੇ ਜੀ। ਇਹ ਡਿਜ਼ਾਈਨ ਤੁਹਾਡੇ ਸਿੰਪਲ ਜਿਹੇ ਸੂਟ ਨੂੰ ਵੀ ਬਹੁਤ ਸੋਹਣਾ ਬਣਾ ਦੇਣਗੇ, ਕਿਉਂਕਿ ਇਹ ਜ਼ਰੂਰੀ ਨਹੀਂ ਹੁੰਦਾ ਜੀ ਵੀ ਮਹਿੰਗਾ ਕੱਪੜਾ ਹੀ ਸੋਹਣਾ ਲੱਗੇ। ਕਈ ਵਾਰੀ ਕੋਈ ਸਸਤਾ ਸੂਟ ਵੀ ਮਹਿੰਗਿਆਂ ਨੂੰ ਮਾਤ ਪਾ ਦਿੰਦਾ ਜੀ। ਬਾਕੀ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ। ਦੇਖੋ ਜੀ, ਇਹ ਮੂਹਰੀ ਆਪਣੀ ਬਣ ਕੇ ਤਿਆਰ ਹੈ। ਹੁਣ ਜਿੰਨੀ ਵੀ ਮੂਹਰੀ ਰੱਖਣੀ ਹੈ ਉਹ ਤੇ ਆਪਾਂ ਮੂਹਰੀਆਂ ਵਾਲੀ ਸਿਲਾਈ ਲਾ ਦਾਂਗੇ।
ਇਸ ਤਰੀਕੇ ਨਾਲ ਜੀ ਅੱਜ ਕੱਲ੍ਹ ਜਿਹੜੀ ਟਰੈਂਡਿੰਗ ਵਾਲੀ ਮੂਹਰੀ ਆਪਾਂ ਬਣਾ ਸਕਦੇ ਹਾਂ। ਧੰਨਵਾਦ ਜੀ।